ਅਲੇਖ ਹੈ, ਐੜਾ ਅਗੇਤਰ ਲੇਖ, ਲੇਖ ਦਾ ਅਰਥ ਲਿਖਣਾ ਵੀ ਤੇ ਲੇਖ ਦਾ ਅਰਥ ਚਿੱਤਰਨਾ ਵੀ। ਅਲੇਖ ਹੈ, ਤੁਹਾਡੀ ਤਸਵੀਰ ਕੋਈ ਨਹੀਂ ਬਣ ਸਕਦੀ, ਪਰ ਹੈ, ਫਿਰ ਯਾਦ ਰੱਖੋ ਹੈ ਨਹੀਂ ਭੁੱਲਣਾ। ਤੇ ਮੈਂ ਕੱਲ ਕਿਹਾ ਸੀ, ਜਦੋਂ ਬੰਦਾ ਇਸ ਤਰ੍ਹਾਂ ਸਿਮਰਨ ਚ ਭਿੱਜੀ ਹੋਈ ਰੂਹ ਆਵਾਜ਼ ਮਾਰ ਕੇ ਕਹਿੰਦੀ ਤੂੰ ਹੈ, ਤੇ ਉਹ ਤਾਂ ਬਿਲਕੁਲ ਸਾਹਮਣੇ ਨੇ ਜੀ, ਪਰਮੇਸ਼ਵਰ ਜੀ ਦੇ ਸਨਮੁਖ ਉਹ ਕਹਿ ਰਹੇ ਨੇ ਮਹਾਰਾਜ ਕਿ ਅਲੇਖ ਹੈ, ਆਪ ਜੀ ਦੀ ਕੋਈ ਮੂਰਤ ਨਹੀਂ ਬਣਾ ਸਕਦਾ। ਅਭੇਖ ਹੈ, ਵਾਹਿਗੁਰੂ ਜੀ ਆਪ ਜੀ ਦਾ ਕੋਈ ਖਾਸ ਪਹਿਰਾਵਾ ਨਹੀਂ। ਭੇਖ ਦਾ ਅਰਥ ਕਰਾਂਗੇ ਭੇਸ਼ ਪਹਿਰਾਵਾ, ਕੋਈ ਪਹਿਰਾਵਾ ਨਹੀਂ। ਅਨਾਮ ਹੈ, ਵਾਹਿਗੁਰੂ ਜੀ ਆਪ ਜੀ ਨਾਮ ਤੋਂ ਰਹਿਤ ਹੋ। ਇਹ ਨਾਮ ਤਾਂ ਪੈਗੰਬਰ ਅਵਤਾਰਾਂ ਨੇ, ਮਹਾਂਪੁਰਖਾਂ ਨੇ ਦਿੱਤੇ, ਤੇਰਾ ਆਪਣਾ ਨਾਮ ਕੀ ਹੈ? ਕੋਈ ਨਾਮ ਨਹੀਂ ਤੇਰਾ। ਆਕਾਮ ਹੈ, ਆਕਾਮ ਦਾ ਅਰਥ ਹੈ ਕਾਮਨਾ ਤੋਂ ਰਹਿਤ। ਪਾਰ ਬ੍ਰਹਮ ਪਰਮੇਸ਼ਵਰ ਵਾਹਿਗੁਰੂ ਜੀ ਆਪ ਜੀ ਨੂੰ ਕੋਈ ਕਾਮਨਾ ਨਹੀਂ। ਫਿਰ ਬੇਨਤੀ ਹੈ ਜੀ, ਮੈਂ ਗੱਲ ਫਿਰ ਦੁਬਾਰਾ ਕਹਿ ਦਿਆਂ ਵਿੱਚੋਂ, ਫਿਰ ਵੀ ਮਨ ਚ ਆਉਂਦਾ ਵੀ ਇਹ ਇਹਨਾਂ ਸਿਫਤਾਂ ਦਾ ਕੀ ਫਾਇਦਾ ਜਦੋਂ ਕਹਿ ਦਿੱਤਾ ਉਹਦਾ ਰੂਪ ਕੋਈ ਨਹੀਂ, ਅਨੂਪ ਹੈ। ਨਹੀਂ ਪਿਆਰਿਓ, ਮਹਾਰਾਜ ਜੀ ਨੇ ਇੱਕ ਬਚਨ ਕਿਹਾ, ਕਹਿੰਦੇ ਨੇ ਇੱਕ ਵਾਰੀ ਮੈਂ ਕਿਹਾ ਸੀ ਇੱਕੋ ਤੁਕ ਅਸੀਂ ਲਾਂਗੇ, ਸੋਨਾ ਚਾਂਦੀ ਵਾਹਿਗੁਰੂ ਲੋਹਾ ਤੇ ਕਹੀਂ ਦਾ ਭਾਂਡਾ, ਜਾਂ ਇਹ ਕਹਿ ਲਓ ਕੋਈ ਮੈਟਲ ਟੁੱਟ ਜਾਏ, ਸੋਨਾ ਟੁੱਟ ਜਾਏ, ਲੋਹਾ ਟੁੱਟ ਜਾਏ, ਤਾਂਬਾ ਟੁੱਟ ਜਾਏ, ਤੇ ਉਸ ਟੁੱਟੇ ਹੋਏ ਬਰਤਨ ਨੂੰ ਕੌਣ ਜੋੜਦਾ ਹੈ? ਅੱਗ। ਠਠਿਆਰ ਹੋਵੇ, ਸੁਨਾਰ ਹੋਵੇ, ਲੁਹਾਰ ਹੋਵੇ, ਟੁੱਟਾ ਹੋਇਆ ਬਰਤਨ, ਟੁੱਟੀ ਕੋਈ ਧਾਤ ਲੈ ਜਾਓ, ਉਹ ਬੰਦਾ ਉਸ ਨੂੰ ਅੱਗ ਨਾਲ ਦੁਬਾਰਾ ਜੋੜ ਦਿੰਦਾ ਹੈ। ਗੁਰੂ ਜੀ ਕਹਿੰਦੇ ਨੇ ਉਹਦੀਆਂ ਸਿਫਤਾਂ ਤਾਂ ਕਰਨੀਆਂ ਨੇ ਜਿਵੇਂ ਟੁੱਟੇ ਹੋਏ ਭਾਂਡੇ ਅੱਗ ਨਾਲ ਦੁਬਾਰਾ ਜੁੜ ਜਾਂਦੇ ਆ, ਜਿਹੜੇ ਵਾਹਿਗੁਰੂ ਜੀ ਦੀਆਂ ਸਿਫਤਾਂ ਕਰਦੇ ਨੇ ਟੁੱਟੀ ਹੋਈ ਸੁਰਤ ਰੱਬ ਨਾਲ ਜੁੜ ਜਾਂਦੀ ਹੈ। ਇਸ ਕਰਕੇ ਕਹਿਆ ਕੰਚਨ ਟੁੱਟੈ ਸਾਰ, ਅਗਨੀ ਗੰਢ ਪਾਏ ਲੋਹਾਰ। ਉਹਦੇ ਅਖੀਰ ਚ ਬਚਨ ਨਾਨਕ ਆਖੈ ਇਹੋ ਵਿਚਾਰ, ਸਿਫਤੀ ਗੰਢ ਪਵੈ ਦਰਬਾਰੇ। ਤਾਂ ਸਿਫਤਾਂ ਹੋ ਰਹੀਆਂ ਨੇ, ਉਹਦੀ ਸਿਫਤ ਨਾਲ ਉਹਦੇ ਘਰ ਨਾਲ ਗੰਢ ਪੈਂਦੀ ਏ। ਅਲੇਖ ਹੈ, ਅਭੇਖ ਹੈ, ਅਨਾਮ ਹੈ, ਅਕਾਮ ਹੈ। ਅੱਗੇ ਹੈ ਅਧੇਖ ਹੈ, ਸ਼ਬਦ ਹੈ ਧੇ, ਧਿਆਨ। ਅਧੇਖ ਹੈ, ਵਾਹਿਗੁਰੂ ਜੀ ਜਿੰਨੀਆਂ ਮਰਜ਼ੀ ਕੋਈ ਸਮਾਧੀਆਂ ਲਾਵੇ, ਤੂੰ ਧਿਆਨ ਦੀ ਪਕੜ ਵਿੱਚ ਵੀ ਨਹੀਂ ਆਉਂਦਾ, ਤੂੰ ਧਿਆਨ ਵਿੱਚ ਨਹੀਂ ਆ ਸਕਦਾ। ਇਉਂ ਕਹਿ ਲਓ ਸੋਚ ਦੀ ਹੱਦ ਤੋਂ ਪਰੇ ਹੈ। ਅੱਗੇ ਮਹਾਰਾਜ ਕਹਿਣ ਲੱਗੇ ਅਤੇਖ ਹੈ, ਅਭੇਖ ਹੈ। ਭੇਦ ਦਾ ਅਰਥ ਭੇਦ, ਤੇਰਾ ਕੋਈ ਭੇਦ ਨਹੀਂ ਪਾ ਸਕਦਾ, ਤੁਸੀਂ ਭੇਦ ਰਹਿਤ ਹੋ। ਅਜੀਤ ਹੈ, ਜੀਤ ਦਾ ਅਰਥ ਹੋ ਗਿਆ ਜਿੱਤਣਾ, ਤੇ ਮੈਂ ਤਾਂ ਸਿੱਧੇ ਅਰਥ ਹੁਣ ਕਰੀ ਜਾ ਰਿਹਾ, ਵੱਖਰੇ ਨਹੀਂ ਕਰ ਰਿਹਾ। ਐੜਾ ਅਗੇਤਰ ਮੈਂ ਕਿਹਾ ਨਾ ਵੱਜ ਕੇ, ਅਜੀਤ ਹੈ, ਕੋਈ ਦੁਨੀਆ ਦੀ ਤਾਕਤ ਤੈਨੂੰ ਜਿੱਤ ਨਹੀਂ ਸਕਦੀ।
ਅਭੀਤ ਹੈ, ਭੀਤ ਦਾ ਅਰਥ ਕੰਧ ਵੀ ਹੈ, ਭੀਤ ਦਾ ਅਰਥ ਡਰ ਵੀ ਹੈ। ਕੁਝ ਵਿਦਵਾਨਾਂ ਨੇ ਭੀਤ ਦਾ ਅਰਥ ਕੀਤਾ ਤੂੰ ਪਰਦੇ ਰਹਿਤ ਹੈ, ਪਰ ਅਜੀਤ ਹੈ, ਅਭੀਤ ਹੈ, ਭੀਤ ਦਾ ਅਰਥ ਡਰ, ਤੈਨੂੰ ਕਿਸੇ ਦਾ ਕੋਈ ਡਰ ਨਹੀਂ, ਜਿਹਨੂੰ ਆਪਾਂ ਕਹਿੰਦੇ ਹਾਂ ਨਿਰਭਉ ਹੈ, ਕੋਈ ਡਰ ਨਹੀਂ। ਅੱਗੇ ਗੁਰੂ ਜੀ ਕਹਿ ਰਹੇ ਨੇ ਤਿਰਮਾਨ ਹੈ। ਕੱਲ੍ਹ ਇਹਦੇ ਆਪਾਂ ਅਰਥ ਕੀਤੇ ਸਨ, ਬੜੀ ਵਾਰੀ ਕੀਤੇ ਨੇ, ਇਹ ਸ਼ਬਦ ਬੜੀ ਵਾਰੀ ਆਉਣਾ। ਇਹ ਤ੍ਰੈ ਮਾਨ, ਇਹਦਾ ਅਰਥ ਹੋ ਗਿਆ ਤਿੰਨ ਲੋਕ। ਫਿਰ ਸੁਣਿਓ, ਤ੍ਰੈ ਦਾ ਅਰਥ ਆਕਾਸ਼, ਮਾਤ ਤੇ ਪਤਾਲ, ਸੁਰਗ ਮੱਛ ਪਿਆਲੇ। ਇੱਥੇ ਮਾਨ ਦਾ ਅਰਥ ਹੈ ਸਨਮਾਨ ਦੇਣਾ। ਤ੍ਰੈ ਮਾਨ ਹੈ, ਕੀ ਸਵਰਗ, ਕੀ ਮਾਤ ਲੋਕ, ਕੀ ਪਤਾਲ, ਤਿੰਨਾਂ ਲੋਕਾਂ ਦੇ ਜੀਵ ਤੇਰੇ ਅੱਗੇ ਝੁੱਕ ਕੇ ਤੈਨੂੰ ਸਨਮਾਨ ਦਿੰਦੇ ਨੇ। ਇਉਂ ਕਹਿ ਲਓ ਤਿੰਨਾਂ ਭਵਨਾਂ ਵਿੱਚ ਤੈਨੂੰ ਮੰਨਿਆ ਜਾਂਦਾ ਹੈ। ਅੱਗੇ ਗੁਰੂ ਜੀ ਕਹਿੰਦੇ ਨੇ ਨਿਧਾਨ ਹੈ। ਨਿਧਾਨ ਇਹ ਇੱਥੇ ਸਤਿਗੁਰਾਂ ਨੇ ਧੱਦੇ ਨਾਲ ਲਿਖਿਆ ਨਾ ਜੀ, ਨਿਧਾਨ ਹੈ। ਉਂਝ ਇੱਕ ਸ਼ਬਦ ਹੁੰਦਾ ਨਿਦਾਨ ਦੱਦੇ ਨਾਲ, ਉਹਦਾ ਅਰਥ ਹੈ ਅਖੀਰ, ਇਹਦਾ ਅਰਥ ਹੈ ਖਜ਼ਾਨਾ। ਵਾਹਿਗੁਰੂ ਜੀ ਤਿੰਨਾਂ ਲੋਕਾਂ 'ਚ ਆਪ ਜੀ ਨੂੰ ਪੂਜਿਆ ਜਾਂਦਾ ਹੈ ਤੇ ਜਿੰਨੇ ਖਜ਼ਾਨੇ ਨੇ ਗੁਣਾਂ ਦੇ, ਰੂਹਾਨੀ ਖਜ਼ਾਨਿਆਂ ਦੇ ਮਾਲਕ ਤੁਸੀਂ ਹੋ। ਤਿਰਮਾਨ ਹੈ, ਨਿਧਾਨ ਹੈ। ਅੱਗੇ ਸ਼ਬਦ ਹੈ ਜੀ ਤਰਬਰਗ ਹੈ, ਤ੍ਰੈ ਦਾ ਅਰਥ ਫਿਰ ਤਿੰਨ। ਕੱਲ ਆਪ ਜੀ ਨੂੰ ਸ਼ਾਇਦ ਪਤਾ ਹੋਣਾ, ਮੈਂ ਤਾਂ ਗੱਲ ਰਿਪੀਟ ਕਰ ਰਿਹਾ ਵੀ ਆਪਾਂ ਅਰਥ ਜਾਂ ਤਰਬਰਗ, ਬਰਗ ਵੈਸੇ ਜਿਹੜਾ ਹੈ ਨਾ ਜੀ, ਇਹਦੇ ਅਰਥ ਤਿੰਨ ਨੇ, ਤ੍ਰੈ ਤ੍ਰੈ ਵਰਗ ਅਰਥ ਕੀਤੇ ਸਨ। ਮਨੂ ਸਿਮਰਤੀ ਵਰਗ ਕਹਿੰਦੀ ਏ ਧਰਮ, ਅਰਥ ਤੇ ਕਾਮ ਨੂੰ। ਇੱਕ ਤਰਬਰਗ ਕਹਿੰਦੇ ਨੇ ਤਿੰਨਾਂ ਦੀ ਜੋਟੀ, ਰਜ ਗੁਣ, ਤਮ ਗੁਣ, ਸਤ ਗੁਣ। ਇਹ ਵੀ ਹੁਣ ਇੱਥੇ ਤਰਬਰਗ ਦਾ ਅਰਥ ਹੈ ਕਿ ਧਰਮ, ਅਰਥ, ਕਾਮ ਤੇ ਮੋਖ, ਜਿਹੜੇ ਦੁਨੀਆ ਵਿੱਚ ਵਰਤਨ ਵਾਸਤੇ ਧਰਮ, ਅਰਥ, ਕਾਮ, ਮੋਖ ਚਾਰ ਨੇ, ਪਰ ਤਰਬਰਗ ਵਿੱਚ ਮੋਖ ਨੂੰ ਵੱਖ ਰੱਖ ਦਿੱਤਾ ਜਾਂਦਾ। ਧਰਮ, ਅਰਥ ਤੇ ਕਾਮ ਇਹ ਸੰਸਾਰ ਵਿੱਚ ਵਿਚਰ ਲਈ ਨੇ। ਵਾਹਿਗੁਰੂ ਜੀ ਇਹ ਤਿੰਨੇ ਦੇ ਤਿੰਨੇ ਜਿਹੜੇ ਤਰਬਰਗ ਖਜ਼ਾਨੇ ਨੇ, ਇਹਨਾਂ ਦਾ ਮਾਲਕ ਤੂੰ ਆਪ ਹੈ। ਅੱਗੇ ਸਤਿਗੁਰੂ ਕਹਿੰਦੇ ਨੇ ਅਸਰਗ ਹੈ। ਸਰਗ ਦਾ ਲਫ਼ਜ਼ ਸਵਰਗ ਨਹੀਂ, ਸਰਗ। ਸਰਗ ਦਾ ਅਰਥ ਹੁੰਦਾ ਪੈਦਾ ਹੋਣਾ, ਅਸਰਗ ਦਾ ਅਰਥ ਹੈ ਜਿਹਨੂੰ ਕੋਈ ਪੈਦਾ ਨਹੀਂ ਕਰ ਸਕਦਾ। ਹੈ ਜ਼ਰੂਰ ਪਰ ਤੇਰੀ ਪੈਦਾਇਸ਼ ਕੋਈ ਨਹੀਂ, ਅਸਰਗ ਹੈ। ਅੱਗੇ ਗੁਰੂ ਜੀ ਕਹਿੰਦੇ ਨੇ ਅਨੀਲ ਹੈ। ਕੱਲ ਅਰਜ਼ ਕੀਤੀ ਸੀ, ਇਹ ਸ਼ਬਦ ਅੱਗੇ ਵੀ ਆਇਆ ਸੀ ਅਨੀਲ। ਇੱਕ ਨੀਲ ਦਾ ਅਰਥ ਹੁੰਦਾ ਗਿਣਤੀ, ਇੱਕ ਅਨੀਲ ਦਾ ਅਰਥ ਹੈ ਪਵਿੱਤਰਤਾ, ਇੱਕ ਅਨਿਲ ਦਾ ਅਰਥ ਹੁੰਦਾ ਹਵਾ। ਇੱਥੇ ਜਿਹੜਾ ਸ਼ਬਦ ਵਰਤੇ ਨਾ ਅਨੀਲ ਹੈ, ਕਿਉਂਕਿ ਹਵਾ ਨੂੰ ਅਨੀਲ ਨੀਲ ਕਿਹਾ ਜਾਂਦਾ ਹਵਾ ਨੂੰ। ਇਹਦਾ ਅਰਥ ਹੈ ਅਨੀਲ ਹੈ, ਜੀਵਾਂ ਨੂੰ ਜੀਣ ਵਾਸਤੇ ਪਵਨ ਚਾਹੀਦੀ ਏ। ਅਨੀਲ ਹੈ, ਤੈਨੂੰ ਜੀਣ ਵਾਸਤੇ ਸਵਾਸ ਨਹੀਂ ਚਾਹੀਦੇ।
ਸੱਚੀ ਤੂੰ ਪਵਨ ਰਹਿਤ ਹੈ, ਤੈਨੂੰ ਕਿਸੇ ਸਵਾਸ ਦੀ ਲੋੜ ਨਹੀਂ। ਅਨਾਦ ਹੈ, ਇਹ ਸ਼ਬਦ ਹੈ, ਆਦ ਦਾ ਅਰਥ ਸ਼ੁਰੂ, ਅਨਾਦ ਦਾ ਅਰਥ ਹੋ ਗਿਆ ਜਿਸ ਦਾ ਆਦ ਕੋਈ ਨਹੀਂ ਲੱਭ ਸਕਦਾ। ਸੱਚ ਇਹ ਵੇ ਕਿ ਆਪ ਜੀ ਦਾ ਆਦ ਕੋਈ ਨਹੀਂ ਲੱਭ ਸਕਦਾ। ਅੱਗੇ ਹੈ ਜੀ ਸ਼ਬਦ ਅਜੇ, ਅਜੇ ਹੈ, ਅਜੈ ਹੈ, ਤੁਹਾਨੂੰ ਕੋਈ ਜਿੱਤ ਨਹੀਂ ਸਕਦਾ। ਆਜ਼ਾਦ ਹੈ, ਵਾਹਿਗੁਰੂ ਜੀ ਤੁਸੀਂ ਸਭ ਨੂੰ ਪੈਦਾ ਕਰਨ ਵਾਲੇ ਹੋ, ਪਰ ਤੁਹਾਨੂੰ ਪੈਦਾ ਕਰਨ ਵਾਲਾ ਕੋਈ ਵੀ ਨਹੀਂ। ਆਪ ਸਭ ਦਾ ਮੁੱਢ ਹੋ। ਅਗਲਾ ਬਚਨ ਅਜਨਮ ਹੈ, ਤੁਸੀਂ ਜਨਮ ਚ ਨਹੀਂ ਆਉਂਦੇ। ਅਬਰਨ ਹੈ, ਜਿਹੜੀਆਂ ਸਾਡੀਆਂ ਆ ਗੋਤਾਂ ਨੇ ਨਾ ਵਰਨ, ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼, ਤੁਹਾਡਾ ਕੋਈ ਵਰਨ ਨਹੀਂ। ਅਬਰਨ, ਅਜਨਮ ਹੈ, ਅਬਰਨ ਹੈ, ਅਭੂਤ ਹੈ। ਭੂਤ ਦਾ ਅਰਥ ਹੈ ਜਿਹੜੇ ਪੰਜ ਤੱਤ ਨੇ, ਐੜਾ ਗੇਤਰ ਲਾ ਦਿੱਤਾ ਅਭੂਤ। ਆਪ ਜੀ ਨੂੰ ਪੰਜਾਂ ਤੱਤਾਂ ਦੀ ਕੋਈ ਲੋੜ ਨਹੀਂ, ਆਪ ਤੱਤਾਂ ਤੋਂ ਰਹਿਤ ਹੋ। ਫਿਰ ਗੁਰੂ ਜੀ ਕਹਿੰਦੇ ਨੇ ਅਭਰਨ ਹੈ। ਬੇਨਤੀ ਸੁਣਿਓ, ਇੱਕ ਅਭਰਨ ਦਾ ਅਰਥ ਹੁੰਦਾ ਗਹਿਣਾ, ਪਰ ਇੱਥੇ ਐੜਾ ਗੇਤਰ ਲੱਗਾ ਨਾ ਵਾਚੀਏ। ਭਰਨ ਦਾ ਅਰਥ ਹੈ ਭਰਨਾ, ਪ੍ਰਤਪਾਲਣਾ ਕਰਨੀ। ਅਭਰਨ ਦਾ ਅਰਥ ਹੈ ਕਿਸੇ ਦੀ ਮੁਥਾਜੀ ਨਹੀਂ ਕਿ ਤੇਰੀ ਪਰਵਰਿਸ਼ ਕਰਨੀ ਪੈ ਜਾਏ, ਕਿਉਂਕਿ ਤੁਹਾਨੂੰ ਕੋਈ ਪ੍ਰਤਪਾਲਣਾ ਕਰਨ ਦੀ ਲੋੜ ਨਹੀਂ ਤੁਹਾਡੀ ਕੋਈ। ਫਿਰ ਬੇਨਤੀ, ਅਭਰਨ ਦਾ ਅਰਥ ਜਿਹਨੂੰ ਕੋਈ ਵੀ, ਵਾਹਿਗੁਰੂ ਜੀ ਨੂੰ ਕਿਸੇ ਦੀ ਲੋੜ ਨਹੀਂ ਕਿ ਵਾਹਿਗੁਰੂ ਜੀ ਦੀ ਪਰਵਰਿਸ਼ ਕਰੇ। ਅਗੰਜ ਹੈ, ਇਹਦਾ ਅਰਥ ਹੈ ਜਿਸ ਪਰਮਾਤਮਾ ਨੂੰ ਕੋਈ ਜਿੱਤ ਨਹੀਂ ਸਕਦਾ। ਅਗੰਜ, ਸੰਪਰਦਾਇ ਗੁਰਮੁਖਾਂ ਨੇ ਅਗੰਜ ਦਾ ਅਰਥ ਇਹ ਵੀ ਕੀਤਾ ਖਾਲੀਪਨ, ਕਿ ਜਿਵੇਂ ਸਿਰ ਤੇ ਗੰਜ ਪੈਂਦੀ ਹੈ। ਮੈਂ ਕੱਲ ਕਿਹਾ ਸੀ ਗੰਜ ਦਾ ਅਰਥ ਖਜ਼ਾਨਾ ਵੀ ਹੈ, ਇੱਥੇ ਅਗੰਜ ਦਾ ਅਰਥ ਜਿਹਨੂੰ ਕੋਈ ਜਿੱਤ ਨਾ ਸਕੇ। ਅਭੰਜ ਹੈ, ਹੇ ਵਾਹਿ ਵਾਹਿਗੁਰੂ ਜੀ, ਭੰਜ ਭੰਜ ਦਾ ਅਰਥ ਭੰਨਣਾ, ਤੋੜਨਾ, ਤੁਹਾਡੇ ਟੁਕੜੇ ਕੋਈ ਨਹੀਂ ਕਰ ਸਕਦਾ, ਖੰਡ ਖੰਡ ਨਹੀਂ ਕਰ ਸਕਦਾ। ਅਭੰਜ ਹੈ। ਅੱਗੇ ਸਤਿਗੁਰੂ ਜੀ ਕਹਿ ਰਹੇ ਨੇ ਅਜੂਝ ਹੈ। ਅਜੂਝ ਇਹ ਲਫ਼ਜ਼ ਹੈ ਜੂਝਣਾ, ਜੂਝਣ ਦਾ ਅਰਥ ਹੈ ਲੜਨਾ। ਅਜੂਝ ਹੈ, ਪਰਮਾਤਮਾ ਤੇਰੇ ਨਾਲ ਕੋਈ ਵੀ ਜੂਝ ਨਹੀਂ ਸਕਦਾ, ਕਿਸੇ ਕੋਲ ਤਾਕਤ ਨਹੀਂ ਕਿ ਤੇਰੇ ਨਾਲ ਲੜਾਈ ਕਰ ਸਕੇ। ਉਂਝ ਬੰਦਾ ਜੋ ਮਰਜ਼ੀ ਕਹੀ ਜਾ ਮੈਂ ਰੱਬ ਨੂੰ ਨਹੀਂ ਮੰਨਦਾ, ਮੈਂ ਇਹ ਨਹੀਂ ਕਰਦਾ, ਆਹ ਨਹੀਂ ਕਰਦਾ, ਜੋ ਮਰਜ਼ੀ ਪਿੱਟੀ ਜਾਂ ਕਲਪੀ ਜਾਂ, ਕੋਈ ਨਹੀਂ ਜੰਮਿਆ ਉਹਦੇ ਮੁਕਾਬਲੇ ਤੇ ਖਲੋ ਕੇ ਲੜ ਸਕੇ। ਅਜੂਝ ਹੈ, ਉਹਦੇ ਨਾਲ ਕੋਈ ਨਹੀਂ ਜੂਝ ਸਕਦਾ। ਮਹਾਰਾਜ ਕਹਿੰਦੇ ਨੇ ਅਜੂਝ ਹੈ, ਅਝੰਜ ਹੈ। ਅਝੰਜ ਦਾ ਅਰਥ ਹੁੰਦਾ ਝਗੜੇ ਝਮੇਲੇ। ਆ ਜਿਹੜੇ ਸਾਨੂੰ ਗਲ ਪਏ ਹੋਏ ਝਗੜੇ ਝਮੇਲੇ ਨੇ, ਤੇਰੇ ਨਾਲ ਤੈਨੂੰ ਤੇਰੇ ਗਲ 'ਚ ਕੋਈ ਝਗੜਾ ਝਮੇਲਾ ਹੈ ਹੀ ਨਹੀਂ। ਪਾਰ ਬ੍ਰਹਮ ਪਰਮੇਸ਼ਵਰ ਝਗੜੇ ਝਮੇਲਿਆਂ ਤੋਂ ਮੁਕਤ ਹੈ, ਉਹਨੂੰ ਕੋਈ ਝਗੜਾ ਨਹੀਂ ਵਿਆਪਦਾ।
ਅਮੀਕ ਹੈ, ਇਹ ਲਫ਼ਜ਼ ਸਤਿਗੁਰਾਂ ਨੇ ਅਰਬਿਕ ਦਾ ਲਿਆ ਹੈ। ਮੈਂ ਕੱਲ ਵੀ ਕਿਹਾ ਸੀ, ਅਰਬੀ, ਫਾਰਸੀ, ਸੰਸਕ੍ਰਿਤ ਤੇ ਬ੍ਰਜ ਭਾਸ਼ਾ, ਇਹ ਸਾਰੇ ਅਮੀਕ ਤੇ ਰਫੀਕ ਦੋਨੋਂ ਸ਼ਬਦ ਅਰਬੀ ਦੇ ਨੇ ਜੀ। ਅਮੀਕ ਹੈ, ਅਮੀਕ ਦਾ ਲਫ਼ਜ਼ੀ ਅਰਥ ਹੈ ਬੜਾ ਡੂੰਘਾ ਹੈ, ਬੜਾ ਗਹਿਰਾ ਹੈ। ਅੱਗੇ ਸ਼ਬਦ ਰਫੀਕ ਹੈ, ਅਰਬੀ ਵਿੱਚ ਰਫੀਕ ਕਹਿੰਦੇ ਆ ਮਿੱਤਰ ਨੂੰ, ਸਾਥੀ ਨੂੰ। ਤੁਸੀਂ ਗਹਿਰੇ ਬੜੇ ਹੋ ਤੇ ਵਾਹਿਗੁਰੂ ਜੀ ਸੱਚ ਇਹ ਵੇ ਸਾਰਿਆਂ ਜੀਵਾਂ ਦਾ ਜੇ ਕੋਈ ਰਫੀਕ ਹੈ, ਮਿੱਤਰ ਹੈ ਤੇ ਸਾਥੀ ਹੈ, ਸਿਰਫ ਤੂੰ ਡੂੰਘਾ ਬੜਾ ਹੈ, ਜਿਹਦਾ ਕੋਈ ਵੀ ਨਾ ਸਾਥੀ ਰਹਿੰਦਾ ਉਹਦਾ ਰਫੀਕ ਵੀ ਤੂੰ ਹੈ। ਅਮੀਕ ਹੈ, ਡੂੰਘਾ ਹੈ, ਰਫੀਕ ਹੈ, ਸਭ ਦੇ ਮਿੱਤਰ ਹੋ। ਅਧੰਦ ਹੈ, ਧੰਦ ਦਾ ਅਰਥ ਹੈ ਧੰਦੇ, ਝਮੇਲੇ। ਅਧੰਦ ਹੈ, ਤੁਸੀਂ ਧੰਦਿਆਂ ਤੋਂ ਮੁਕਤ ਹੋ, ਕੋਈ ਧੰਦਾ ਨਹੀਂ ਵਿਆਪਦਾ। ਅਬੰਧ ਹੈ, ਅਸੀਂ ਬੰਧਨ ਚ ਹਾਂ, ਮੇਰੇ ਪਾਰ ਬ੍ਰਹਮ ਵਾਹਿਗੁਰੂ ਜੀ ਆਪ ਜੀ ਨੂੰ ਕੋਈ ਬੰਧਨ ਨਹੀਂ। ਫਿਰ ਬੇਨਤੀ, ਅਧੰਦ ਹੈ, ਅਬੰਧ ਹੈ।